ਹੁਣ ਅੱਗੇ ਸ਼ੁਰੂ ਕਰਦੇ ਹਾਂ। ਛਤਰੀ ਅਥਵਾ ਖੱਤਰੀ। ਛਤਰੀ ਨਾਮ ਪਿਰਥਵੀ ਦਾ ਹੈ ਤੇ ਜੋ ਆਪਣੇ ਬਾਹੂ ਬਲ ਨਾਲ ਪਿਰਥਵੀ ਅਥਵਾ ਪਰਜਾ ਦੀ ਸਹਾਇਤਾ ਕਰੇ, ਉਸ ਦਾ ਨਾਮ ਛਤਰੀ ਅਥਵਾ ਖੱਤਰੀ ਕਿਹਾ ਜਾਂਦਾ ਹੈ। ਜਿਹੜਾ ਪੁਰਸ਼ ਡਰ ਤੋਂ ਰਹਿਤ ਹੋਵੇ ਅਤੇ ਸ਼ਸਤਰਧਾਰੀ ਹੋਵੇ, ਕਿਉਂਕਿ ਕਿਸੇ ਪ੍ਰਕਾਰ ਦੀ ਸ਼ਸਤਰਾਂ ਤੋਂ ਬਿਨਾਂ ਦੇਸ਼ ਦੀ ਰੱਖਿਆ ਨਹੀਂ ਹੋ ਸਕਦੀ, ਕਿਸੇ ਪ੍ਰਕਾਰ ਦਾ ਦਿਲ ਵਿੱਚ ਖਤਰਾ ਨਾ ਰੱਖਦਾ ਹੋਵੇ, ਉਸ ਦਾ ਨਾਮ ਖੱਤਰੀ ਅਥਵਾ ਛਤਰੀ ਕਿਹਾ ਜਾਂਦਾ ਹੈ। ਸੋ ਗ੍ਰੰਥਕਾਰਾਂ ਨੇ ਛਤਰੀ ਦਾ ਧਰਮ ਰਾਜ ਕਰਨਾ ਤੇ ਪਰਜਾ ਦੀ ਰੱਖਿਆ ਕਰਨੀ ਹੀ ਦੱਸਿਆ ਹੈ। ਨਾਲ ਦੱਸਿਆ ਹੈ ਕਿ ਛਤਰੀ ਹੀ ਰਾਜ ਕਰ ਸਕਦਾ ਹੈ ਤੇ ਜੋ ਰਾਜ ਕਰੇ ਉਹ ਹੀ ਛਤਰੀ ਹੈ। ਛਤਰੀ ਤੋਂ ਬਿਨਾਂ ਹੋਰ ਕੋਈ ਰਾਜ ਨਹੀਂ ਕਰ ਸਕਦਾ। ਗੁਰੂ ਜੀ ਨੇ ਛਤਰੀ ਦਾ ਧਰਮ ਇਸ ਪ੍ਰਕਾਰ ਉਚਾਰਨ ਕਰਕੇ ਦੱਸਿਆ ਹੈ। ਖੱਤਰੀ ਸੋ ਜੂ ਕਰਮਾ ਕਾ ਸੂਰੂ, ਪੁੰਨ ਦਾਨ ਕਾ ਕਰੇ ਸਰੀਰ। ਖੇਤ ਪਛਾਣੇ ਬੀਜੇ ਦਾਨ, ਸੋ ਖੱਤਰੀ ਦਰਗਾਹ ਪ੍ਰਵਾਨ। ਐਸੇ ਸ੍ਰੇਸ਼ਟ ਕਰਮਾਂ ਦੇ ਕਰਨ ਵਾਲਾ ਖੱਤਰੀ ਜੋ ਸਦਾ ਹੀ ਪੁੰਨ ਦਾਨ ਦਾਨ ਦਾ ਭਾਗੀ ਅਥਵਾ ਲਾਇਕ ਦੇਖ ਕੇ ਜਿਸ ਦੇ ਕਰਮ ਸ੍ਰੇਸ਼ਟ ਹੋਣ ਜਾਂ ਕੋਈ ਲੋੜਵੰਦ ਹੋਵੇ ਕਰਦਾ ਹੈ, ਉਹ ਹੀ ਖੱਤਰੀ ਵਾਹਿਗੁਰੂ ਦੀ ਦਰਗਾਹ ਵਿੱਚ ਪ੍ਰਵਾਨ ਹੁੰਦਾ ਹੈ। ਸੋ ਖੱਤਰੀ ਅਖਵਾਉਣ ਵਾਲਿਆਂ ਨੂੰ ਚਾਹੀਦਾ ਹੈ ਕਿ ਦੁਨੀਆਂ ਵਿੱਚ ਭਜਨ ਭਗਤੀ ਕਰਦੇ ਹੋਏ ਆਪਣੇ ਵਿੱਚ ਸੂਰਬੀਰਤਾ ਕਾਇਮ ਰੱਖਣ। ਸੋ ਸੂਰਬੀਰਤਾ ਤਾਂ ਹੀ ਇਸ ਸਮੇਂ ਅੰਦਰ ਕਾਇਮ ਰਹਿ ਸਕਦੀ ਹੈ ਜੇਕਰ ਸ੍ਰੀ ਕਲਗੀਧਰ ਜੀ ਦੀ ਛਤਰ ਛਾਇਆ ਹੇਠਾਂ ਆ ਕੇ ਸਿੰਘ ਸਜ ਜਾਣ, ਕਿਉਂਕਿ ਗੁਰੂ ਜੀ ਨੇ ਸਿੰਘਾਂ ਨੂੰ ਹੀ ਛਤਰੀ ਸਜਾਇਆ ਹੈ, ਬਲਕਿ ਨਿਰੇ ਛਤਰੀ ਹੀ ਨਹੀਂ ਸਗੋਂ ਨਾਲ ਆਤਮਿਕ ਬਲ ਬਖਸ਼ ਕੇ ਸਾਰੇ ਗੁਣਾਂ ਵਿੱਚ ਭਰਪੂਰ ਕਰ ਦਿੱਤਾ ਹੈ। ਵੈਸ ਜਿਹੜੇ ਪੁਰਸ਼ ਪਸ਼ੂ ਪਾਲਦੇ ਤੇ ਵਾਹੀ ਕਰਦੇ ਤੇ ਵਪਾਰ ਕਰਦੇ ਤੇ ਪੈਸਾ ਦੇ ਕੇ ਸ਼ੂਦਰ ਆਦਿ ਲੈਂਦੇ ਨੇ ਲੈਂਦੇ ਹਨ ਇਤਿਆਦਿਕ ਕਰਮ ਕਰਨ ਵਾਲਿਆਂ ਨੂੰ ਵੈਸ ਆਖਦੇ ਹਨ। ਸੋ ਵੈਸ ਇਹੋ ਜਿਹੇ ਕਰਮ ਮੁੱਢ ਤੋਂ ਹੀ ਕਰਦੇ ਆਏ ਹਨ ਤੇ ਹੁਣ ਕਰਦੇ ਹਨ, ਪਰੰਤੂ ਗੁਰੂ ਸਾਹਿਬ ਜੀ ਦੇ ਵਾਕ ਅਨੁਸਾਰ ਨਿਪਰ ਕਰਤ ਭਏ ਸ਼ੂਦਰ ਮਿਰਤ ਛਤਰੀ ਵੈਸ਼ਨ ਕਰਮ ਵੈਸ਼ਨ ਕਰਮ ਵੈਸ਼ ਕਰਤ ਭਏ ਛਤਰੀ ਬਿਰਤ ਸ਼ੂਦਰ ਸੂ ਦਿਜ ਕੋ ਧਰਮ। ਚਾਰੇ ਵਰਨ ਇੱਕ ਦੂਜੇ ਦੇ ਥਾਂ ਕੰਮ ਕਰਦੇ ਨਜ਼ਰ ਆਉਂਦੇ ਹਨ। ਜੈਸਾ ਕਿ ਸਾਹਿਬਾਂ ਨੇ ਕਥਨ ਅਨੁਸਾਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਧਾਰਨ ਤੋਂ ਪਹਿਲਾਂ ਸੀ, ਜੈਸਾ ਕਿ ਵਪਾਰ ਕਰਨ ਵੈਸਾ ਵੈਸਾਂ ਦਾ ਕਰਮ ਸੀ, ਪਰੰਤੂ ਅੱਜ ਕੱਲ੍ਹ ਬ੍ਰਾਹਮਣ ਖੱਤਰੀ ਜ਼ਿਆਦਾ ਵਪਾਰ ਵਿੱਚ ਹਿੱਸਾ ਲੈਂਦੇ ਹਨ ਤੇ ਵੈਸ ਭਾਈਆਂ ਨੇ ਖੱਤਰੀਪੁਣਾ ਅਖਤਿਆਰ ਕਰ ਲਿਆ ਹੈ, ਜੈਸਾ ਕਿ ਪਲਟਣਾਂ ਆਦਿਕ ਵਿੱਚ ਨੌਕਰੀ ਕਰਨੀ। ਸੋ ਵਪਾਰ ਵਿੱਚ ਵੈਸਾਂ ਭਰਾਵਾਂ ਨੂੰ ਜ਼ਰੂਰ ਹਿੱਸਾ ਲੈਣਾ ਚਾਹੀਦਾ ਹੈ। ਸ਼ੂਦਰ। ਜੋ ਤਿੰਨ ਵਰਨ ਬ੍ਰਾਹਮਣ, ਖੱਤਰੀ, ਵੈਸ ਦੀ ਸੇਵਾ ਕਰਕੇ ਗੁਜ਼ਾਰਾ ਕਰੇ, ਉਸ ਦਾ ਨਾਮ ਸ਼ੂਦਰ ਕਿਹਾ ਜਾਂਦਾ ਹੈ। ਨਾਈ, ਛੀਂਬੇ, ਮਹਿਰੇ, ਤਰਖਾਣ, ਲੁਹਾਰ, ਘੁਮਿਆਰ ਆਦਿਕ ਸਭਨਾਂ ਜਾਤਾਂ ਨੂੰ ਸ਼ੂਦਰ ਗਿਣਿਆ ਜਾਂਦਾ ਹੈ ਤੇ ਇਸ ਦਾ ਧਰਮ ਇਹ ਮੁਕੱਰਰ ਕੀਤਾ ਗਿਆ ਸੀ ਕਿ ਤਿੰਨੇ ਵਰਨਾਂ ਦੀ ਸੇਵਾ ਕਰਕੇ ਗੁਜ਼ਾਰਾ ਕਰੇ, ਬਲਕਿ ਸ਼ੂਦਰ ਨੂੰ ਬੜਾ ਹੀ ਅਪਵਿੱਤਰ ਗਿਣਿਆ ਜਾਂਦਾ ਸੀ ਤੇ ਸ਼ੂਦਰ ਪਰਮੇਸ਼ਰ ਦੇ ਨਾਮ ਨੂੰ ਸੁਣ ਨਹੀਂ ਸਕਦਾ ਸੀ। ਮਨੂ ਜੀ ਨੇ ਮਨੂ ਸਿਮਰਤੀ ਸਿਮਰਤੀ ਵਿੱਚ ਲਿਖਿਆ ਹੋਇਆ ਹੈ ਕਿ ਜੇ ਸ਼ੂਦਰ ਪਰਮੇਸ਼ਰ ਦਾ ਨਾਮ ਸੁਣ ਲਵੇ ਤਾਂ ਉਸਦੇ ਕੰਨਾਂ ਵਿੱਚ ਸਿੱਕਾ ਢਾਲ ਕੇ ਪਾ ਦਿਓ, ਤਾਂ ਕਿ ਮੁੜ ਕੇ ਰੱਬ ਦਾ ਨਾਮ ਕਦੀ ਸੁਣ ਹੀ ਨਾ ਸਕੇ। ਮਨੂ ਜੀ ਨੇ ਇਹ ਵੀ ਲਿਖਿਆ ਹੈ ਕਿ ਬ੍ਰਾਹਮਣ ਤੁਰਿਆ ਜਾਂਦਾ ਹੋਵੇ, ਰਾਹ ਵਿੱਚ ਉਸ ਨੂੰ ਸ਼ੂਦਰ ਮਿਲ ਪਵੇ ਤੇ ਬ੍ਰਾਹਮਣ ਦੇ ਨਾਲ ਲੱਗ ਜਾਵੇ ਤਾਂ ਬ੍ਰਾਹਮਣ ਦੇ ਸਾਰੀ ਉਮਰ ਦੇ ਕੀਤੇ ਹੋਏ ਕੰਮ ਸਭ ਨਿਸ਼ਫਲ ਚਲੇ ਜਾਂਦੇ ਹਨ। ਇੱਥੋਂ ਤੱਕ ਸ਼ੂਦਰਾਂ ਨੂੰ ਇਸਤਰੀਆਂ ਨੂੰ ਵੀ ਸ਼ੂਦਰ ਸ਼੍ਰੇਣੀ ਵਿੱਚ ਗਿਣਦੇ ਹਨ, ਮੰਦੀ ਨਿਗਾਹ ਨਾਲ ਦੇਖਦੇ ਦੇਖਿਆ ਜਾਂਦਾ ਸੀ। ਚਾਰ ਵਰਨਾਂ ਦੇ ਜਨੇਊ ਆਦਿਕ ਕਰਮ ਵੀ ਵੱਖੋ ਵੱਖਰੇ ਗਿਣੇ ਜਾਂਦੇ ਹਨ, ਜੈਸਾ ਕਿ ਬ੍ਰਾਹਮਣ ਲਈ ਸੂਤਰ ਦਾ ਜਨੇਊ, ਛਤਰੀ ਲਈ ਸਣ ਦਾ ਜਨੇਊ, ਵੈਸ ਲਈ ਭੇਡ ਦੀ ਉੱਨ ਦਾ ਜਨੇਊ। ਸ਼ੂਦਰ ਦੀ ਨਿਸ਼ਾਨੀ ਇਹ ਕਿ ਜਿਸ ਦੇ ਜਨੇਊ ਆਦਿਕ ਕੁਛ ਵੀ ਨਾ ਹੋਵੇ। ਇਹਨਾਂ ਦੀ ਪੈਦਾਇਸ਼ ਵੀ ਇਸ ਪ੍ਰਕਾਰ ਮਨੂ ਜੀ ਤੇ ਹੋਰ ਗ੍ਰੰਥਕਾਰਾਂ ਨੇ ਦੱਸੀ ਹੈ। ਬ੍ਰਾਹਮਣ ਮੁਖ ਥੀਂ ਪੈਦਾ ਹੋਏ, ਮੁਖ ਥੀਂ ਵਿੱਦਿਆ ਆਦਿਕ ਪੜ੍ਹਨ ਤੇ ਮੁਖ ਕਰਮ ਕਰਨ ਕਰਕੇ ਮੁਖ ਥੀਂ ਮੰਨੇ ਗਏ ਹਨ ਤੇ ਮੂੰਹ ਥਾਣੀ ਜੰਮਦੇ ਕੋਈ ਨਹੀਂ ਨਹੀਂ ਹੈ। ਛਤਰੀ ਬਾਹਾਂ ਤੋਂ ਪੈਦਾ ਹੋਏ, ਕਿਉਂਕਿ ਇਹ ਬਾਹੂ ਬਲ ਨਾਲ ਹੀ ਰਾਜ ਕਰਦੇ ਹਨ। ਵੈਸ ਜੰਘਾਂ ਥੀਂ ਪੈਦਾ ਹੋਏ, ਇਹਨਾਂ ਦੇ ਕੰਮ ਬਹੁਤੇ ਫਿਰਨ ਤੁਰਨ ਵਾਲੇ ਹੀ ਹੁੰਦੇ ਹਨ। ਸ਼ੂਦਰ ਪੈਰਾਂ ਥੀਂ ਪੈਦਾ ਹੋਏ, ਕਿਉਂਕਿ ਇਹ ਸਭਨਾਂ ਦੀ ਸੇਵਾ ਕਰਨ ਵਾਲੇ ਗਿਣੇ ਗਏ ਹਨ।
ਅਸਲ ਵਿੱਚ ਇਹ ਚਾਰ ਦਰਜੇ ਵੀ ਮੁਕੱਰਰ ਕੀਤੇ ਗਏ ਹਨ। ਬ੍ਰਾਹਮਣ ਸਭ ਤੋਂ ਉੱਚਾ ਹੈ, ਉਸ ਤੋਂ ਨੀਵਾਂ ਦਰਜਾ ਛਤਰੀ ਦਾ, ਉਸ ਤੋਂ ਨੀਵਾਂ ਵੈਸ਼ ਤੇ ਉਸ ਤੋਂ ਨੀਵਾਂ ਅਰਥਾਤ ਸਭਨਾਂ ਤੋਂ ਛੋਟਾ ਸ਼ੂਦਰ ਗਿਣਿਆ ਗਿਆ, ਜਿਸ ਵਿੱਚ ਇਸਤਰੀ ਵੀ ਸ਼ਾਮਲ ਹਨ। ਇਸੇ ਕਰਕੇ ਹਿੰਦੂ ਮੱਤ ਵਾਲਿਆਂ ਨੇ ਇਸਤਰੀ ਲਈ ਕੋਈ ਖਾਸ ਧਰਮ ਦਾ ਜਾਂ ਰਹਿਤ ਮਰਯਾਦਾ ਕਾਇਮ ਨਹੀਂ ਕੀਤੀ। ਹਾਂ, ਇਤਨਾ ਤਾਂ ਉਹਨਾਂ ਮੰਨਿਆ ਹੈ ਕਿ ਇਸਤਰੀ ਦੀ ਕੋਈ ਜਾਤ ਨਹੀਂ ਤੇ ਜਿਹੜਾ ਉਹਦੇ ਪਤੀ ਦਾ ਧਰਮ ਹੋਵੇ, ਉਹ ਹੀ ਇਸਤਰੀ ਦੀ ਜਾਤ ਤੇ ਉਹ ਹੀ ਉਸ ਦਾ ਧਰਮ ਹੈ। ਗੁਰੂ ਘਰ ਵਿੱਚ ਰਹਿਤ ਮਰਯਾਦਾ, ਅੰਮ੍ਰਿਤ ਤੇ ਭਜਨ ਬੰਦਗੀ ਦਾ ਹੱਕ ਇਸਤਰੀ ਦਾ ਗੁਰੂ ਜੀ ਨੇ ਪੂਰਾ ਰੱਖਿਆ ਹੈ। ਪਰ ਹਿੰਦੂ ਮੁਸਲਮਾਨਾਂ ਵਿੱਚ ਇਹ ਰਿਵਾਜ ਰਹਿਤ ਆਦਿਕ ਜਨੇਊ ਦਾ ਸੁੰਨਤ ਨਹੀਂ ਹੈ। ਗੁਰੂ ਜੀ ਨੇ ਵੀ ਚੌਹਾਂ ਵਰਨਾਂ ਦੇ ਧਰਮ ਵੱਖੋ ਵੱਖ ਇਸ ਪ੍ਰਕਾਰ ਉਚਾਰਨ ਕਰਕੇ ਦੱਸੇ ਹਨ, ਯਥਾ: ਜੋਗ ਸੰਬੰਧਨ, ਗਿਆਨ ਸੰਬੰਧਨ, ਵੇਦ ਸੰਬੰਧਨ ਬ੍ਰਾਹਮਣ ਬ੍ਰਹਮ, ਖੱਤਰੀ ਸੰਬੰਧਨ ਸ਼ੂਦਰ ਸੰਬੰਧਨ ਸ਼ੂਦਰ ਸੰਬੰਧਨ ਪ੍ਰਾਕ੍ਰਿਤ। ਇਸ ਤੋਂ ਅੱਗੇ ਸਭਨਾਂ ਦਾ ਸਾਂਝਾ ਧਰਮ ਪਹਿਲੇ ਦੱਸੇ ਧਰਮ ਮਨੂ ਜੀ ਆਦਿਕ ਦੇ ਮੁਕਰ ਮੁਕੱਰਰ ਕੀਤੇ ਹੋਏ ਹਨ ਤੇ ਅਗਲਾ ਧਰਮ ਸਭ ਲਈ ਸ੍ਰੇਸ਼ਟ ਤੇ ਸਾਂਝਾ ਤੇ ਲੋਕ ਪਰਲੋਕ ਵਿੱਚ ਸਹਾਇਕ ਕਰਨ ਵਾਲਾ ਦੱਸਿਆ ਹੈ, ਯਥਾ: ਸਰਬ ਸੰਬੰਧਨ ਏਕ ਸੰਬੰਧਨ ਜੇ ਕੋ ਜਾਣੈ ਭਇਓ, ਨਾਨਕ ਤਾ ਕਾ ਦਾਸ ਹੈ ਸੋਈ ਨਿਰੰਜਨ ਦੇਉ। ਗੁਰੂ ਜੀ ਨੇ ਸਭਨਾਂ ਵਰਨਾਂ ਨੂੰ ਬਲਕਿ ਸਭਨਾਂ ਮਜ਼੍ਹਬਾਂ ਨੂੰ ਇੱਕੋ ਜਿਹਾ ਸਾਂਝਾ ਉਪਦੇਸ਼ ਦਿੱਤਾ ਹੈ ਤੇ ਇੱਕੋ ਜਿਹਾ ਅਧਿਕਾਰ ਨਾਮ ਜਪਣ ਦਾ ਬਖਸ਼ਿਆ ਹੈ। ਜੈਸਾ ਕਿ ਗੁਰੂ ਜੀ ਦਾ ਵਾਕ ਹੈ: ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ ਚਹੁ ਵਰਨਾ ਕੋ ਸਾਂਝਾ, ਗੁਰਮੁਖ ਨਾਮ ਜਪੇ ਉਧਰੇ ਸੋ ਕਲ ਮਹਿ ਘਟ ਘਟ ਨਾਨਕ ਮਾਂਝਾ। ਖੱਤਰੀ ਬ੍ਰਾਹਮਣ ਸ਼ੂਦਰ ਵੈਸ ਉਧਰੇ ਸਿਮਰੇ ਚੰਡਾਲ, ਜਿਨ ਜਨੇਊ ਪ੍ਰਭੁ ਆਪਣਾ ਨਾਨਕ ਤਿਸੇ ਰਵਾਲ। ਸੋ ਗੁਰੂ ਘਰ ਦੇ ਸਿੱਖ ਬਣਨ ਨਾਲ ਸਾਰੇ ਵਰਨ ਸਫਲ ਹੋ ਜਾਂਦੇ ਹਨ। ਬਲਕਿ ਭਜਨ ਕਰਨ ਕਰਕੇ, ਵਿਦਵਾਨ ਹੋਣ ਕਰਕੇ ਗੁਰਸਿੱਖੀ ਬ੍ਰਾਹਮਣ ਰੂਪ ਹੈ। ਸ਼ਸਤਰਧਾਰੀ ਹੋਣ ਕਰਕੇ ਗੁਰਸਿੱਖ ਛਤਰੀ ਹੈ ਤੇ ਵਪਾਰ ਆਦਿਕ ਤੇ ਖੇਤੀ ਆਦਿਕ ਕਰਨ ਕਰਕੇ ਗੁਰਸਿੱਖ ਵੈਸ਼ ਰੂਪ ਹੈ ਤੇ ਸੇਵਾ ਜੋ ਗੁਰੂ ਘਰ ਵਿੱਚ ਸਭ ਤੋਂ ਮੁੱਖ ਕਰਮ ਹੈ। ਕਰਮ ਕਰਨ ਕੇ ਗੁਰਸਿੱਖ ਸ਼ੂਦਰ ਗੁਰੂ ਘਰ ਵਿੱਚ ਸੇਵਾ ਕਰਨ ਵਾਲੇ ਨੂੰ ਸਭ ਤੋਂ ਉੱਚੀ ਪਦਵੀ ਪ੍ਰਾਪਤ ਹੁੰਦੀ ਹੈ।
ਤੇ ਸਭ ਤੋਂ ਸ੍ਰੇਸ਼ਟ ਗਿਣਿਆ ਜਾਂਦਾ ਹੈ। ਦੂਸਰੀਆਂ ਕੌਮਾਂ ਦੇ ਖਿਆਲ ਦੀ ਤਰ੍ਹਾਂ ਨੀਚ ਨਹੀਂ ਹੈ, ਰੂਪ ਹੋ ਜਾਂਦਾ ਹੈ। ਹਿੰਦੂ ਮੱਤ ਵਿੱਚ ਸੇਵਾ ਕਰਨ ਵਾਲੇ ਨੂੰ ਨੀਚ ਗਿਣਿਆ ਜਾਂਦਾ ਹੈ, ਪਰ ਗੁਰੂ ਘਰ ਵਿੱਚ ਸੇਵਾ ਕਰਨ ਵਾਲਾ ਉੱਚੀ ਪਦਵੀ ਨੂੰ ਹਾਸਲ ਕਰ ਲੈਂਦਾ ਹੈ। ਗੁਰੂ ਜੀ ਨੇ ਸਿੱਖ ਵਿੱਚ ਸਭ ਗੁਣ ਪੂਰਨ ਕਰ ਦਿੱਤੇ ਹਨ। ਸੋ ਦੁਨੀਆਂ ਦੇ ਲੋਕਾਂ ਨੂੰ ਵਰਨਾਂ ਦਾ ਖਿਆਲ ਛੱਡ ਕੇ ਗੁਰੂ ਸਿੱਖੀ ਧਾਰਨ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜਾ ਗੁਰ ਸਿੱਖੀ ਦੇ ਦਾਇਰੇ ਅੰਦਰ ਆ ਜਾਵੇਗਾ, ਗੁਰੂ ਜੀ ਦੇ ਚਰਨਾਂ ਦਾ ਸ਼ਰਧਾਲੂ ਹੋ ਜਾਵੇਗਾ, ਉਹ ਜ਼ਰੂਰ ਤਰ ਜਾਵੇਗਾ। ਜੈਸੇ ਗੁਰੂ ਜੀ ਦਾ ਵਾਕ ਹੈ, ਜਥਾ ਚਾਰਨ ਵਰਨ ਚਾਰ ਆਸ਼ਰਮ ਹੈ, ਕੋਈ ਮਿਲੇ ਗੁਰ। ਗੁਰੂ ਨਾਨਕ ਸੋ ਆਪ ਤਰੇ ਕੁਲ ਸਗਲ ਤਰਾਜੋ। ਸ੍ਰੀ ਨਿਰੰਕਾਰ ਜਦੋਂ ਰਚਨਾ ਕਵਿਤ। ਸ੍ਰੀ ਨਿਰੰਕਾਰ ਜਦੋਂ ਰਚਨਾ ਰਚਾਈ ਜੱਗ, ਕਰਮ ਅਨੁਸਾਰ ਵਰਨ ਚਾਰ ਜੱਗ ਹੋਵੰਦੇ। ਬ੍ਰਾਹਮਣ ਸਦਾਵੇ ਕਈ ਛਤਰੀ ਕਹਾਵਦੇ, ਕਈ ਵੈਸ ਸਵਾਵਦੇ, ਕਈ ਸ਼ੂਦਰ ਨੇ ਹੋਵੰਦੇ। ਇਨ੍ਹਾਂ ਸੰਦੇ ਕਰਮ ਮਨੁ ਲਿਖੇ ਸਭ ਵੱਖੋ ਵੱਖ, ਕਲਯੁਗ ਵਿੱਚ ਗੁਰੂ ਨਾਨਕ ਜੀ ਜੀ ਹੋਵੰਦੇ। ਕਿਰਪਾ ਬਿਰਥੀ ਗੁਰੂ ਕੀਨਾ ਉਪਕਾਰ ਵੱਡ, ਊਚ ਨੀਚ ਖੋਏ ਮਾਲਾ ਇਕ ਨੇ ਪਰੋਵੰਦੇ। ਇੱਥੋਂ ਸਮਾਪਤ ਕਰਦੇ ਹਾਂ। ਪਹਿਲਾ ਅਧਿਆਇ ਖਤਮ ਹੋ ਗਿਆ। ਬੋਲਣ ਵਿੱਚ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ। ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਅੱਗੇ ਤੋਂ ਸ਼ੁੱਧ ਸੇਵਾ ਕਰਨੀ ਤੇ ਕਰਾਉਣੀ, ਨਾਮ ਦੀ ਦਾਤ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।